ਪ੍ਰਸ਼ਾਸਨ ਕਿਸੇ ਚੀਜ਼ ਨੂੰ ਅਗਰ ਕੋਈ ਚੀਜ਼ ਨੂੰ ਯੂਜ਼ ਕਰਦਾ ਤੇ ਉਹਦੇ ਤੇ ਕੋਈ ਨਾ ਕੋਈ ਰੀਜ਼ਨ ਹੁੰਦਾ ਬਹੁਤ ਵੱਡਾ।
ਜੋ ਬੜੀ ਤੇਜ਼ ਸਪੀਡ ਨਾਲ ਆਉਂਦੇ ਆ, ਫਿਰ ਤਾਂ ਕਰਕੇ ਤੇ ਨਾ ਐਕਸੀਡੈਂਟ ਨਹੀਂ ਹੋਊਗਾ, ਥੋੜ੍ਹੀ ਸਲੋ ਸਪੀਡ ਮੀਡੀਅਮ ਜਿਹੀ ਰੱਖ ਲਓਗੇ।
ਇੱਥੋਂ ਮਤਲਬ ਟਰਨ ਕਰਦਾ ਸੀਗਾ, ਬੜੀ ਤੇਜ਼ ਮੋਟਰਸਾਈਕਲ ਸੀਗਾ ਉਹਦੇ ਕੋਲ, ਮਤਲਬ ਮਿਸ ਹੋ ਗਿਆ ਜਿੱਦਾਂ, ਤੇ ਇੱਥੋਂ ਪੁਲ ਤੋਂ ਉੱਪਰ ਥੱਲੇ ਡਿੱਗ ਰਿਹਾ ਸੀਗਾ। ਕਾਫੀ ਦੇਰ ਪਹਿਲੇ ਦੀ ਗੱਲ ਹੈ। ਇੱਕ ਸਪੀਡ ਬ੍ਰੇਕ ਹੋਣਾ, ਕਿਉਂਕਿ ਸਾਡੇ ਕੋਲ ਅੱਜ ਕੱਲ੍ਹ ਫੋਨ ਦੇ ਉੱਤੇ ਅਸੀਂ ਬਹੁਤ ਬਿਜ਼ੀ ਰਹਿੰਦੇ ਹਾਂ, ਇਸ ਕਰਕੇ ਸਾਨੂੰ ਪਤਾ ਨਹੀਂ ਲੱਗਦਾ ਇਸ ਚੀਜ਼ ਦਾ, ਤੇ ਅਸੀਂ ਗੱਡੀ ਬਹੁਤ ਧਿਆਨ ਬੇਧਿਆਨ ਚਲਾਉਂਦੇ ਹਾਂ, ਸਾਨੂੰ ਇਹ ਨਹੀਂ ਪਤਾ ਮੋੜ ਆ ਗਿਆ ਅੱਗੇ।
ਨਹੀਂ ਨਹੀਂ ਭਾਜੀ, ਬੜੇ ਗਲਤ, ਬੜੇ ਗਲਤ ਲਗਾਏ।
ਬੜੇ ਗਲਤ ਨੇ।
ਬੜੇ ਗਲਤ।
ਕੀ ਕਾਰਨ ਕੀ ਹੈ ਗਲਤ ਦਾ?
ਕਾਰਨ ਇਹ ਭਾਜੀ, ਇੱਥੇ ਤਾਂ इसका रास्ता बनता ही नहीं। कोई गाड़ी स्पीड है, कोई बाइक स्पीड है, एकदम अगर ध्यान नहीं, पहली बात तो रात को ध्यान नहीं पड़ते, किसी को भी ध्यान नहीं पड़ते।
ਜੋ ਬੜੀ ਤੇਜ਼ ਸਪੀਡ ਨਾਲ ਆਉਂਦੇ ਆ, ਫਿਰ ਤਾਂ ਕਰਕੇ ਤੇ ਨਾ ਐਕਸੀਡੈਂਟ ਨਹੀਂ ਹੋਊਗਾ, ਥੋੜ੍ਹੀ ਸਲੋ ਸਪੀਡ ਮੀਡੀਅਮ ਜਿਹੀ ਰੱਖ ਲਓਗੇ।
दिक्कत हो जाए, मान लो इधर उधर बाइक चली जाए तो नीचे पड़ेगा बंदा, बड़ी समस्या है ये तो यहाँ गलत है भाजी।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਤਸਵੀਰ ਤੁਹਾਨੂੰ ਇੱਕ ਦਿਖਾਉਣਾ ਚਾਹਾਂਗਾ ਕਿ ਦੇਖ ਸਕਦੇ ਹੋ ਤੁਸੀਂ ਐਲੀਵੇਟਡ ਰੋਡ ਤੇ ਉੱਤੇ ਜਿਹੜਾ ਕੀ ਹੈ ਸਪੀਡ ਬ੍ਰੇਕਰ ਲਾਏ ਗਏ ਨੇ। ਹਾਲਾਂਕਿ ਵੱਡੀ ਦੁਰਘਟਨਾ ਜਿਹੜੀ ਕਿ ਇੱਥੇ ਵਾਪਰਦੀ ਸੀਗੀ, ਐਕਸੀਡੈਂਟ ਹੁੰਦੇ ਸੀਗੇ, ਕਾਫੀਆਂ ਜਿਹੜੀ ਕੀ ਹੈ ਸਮੱਸਿਆ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਸੀ, ਪਰ ਅੱਜ ਕਾਰਪੋਰੇਸ਼ਨ ਦੇ ਵੱਲੋਂ ਜਿਹੜਾ ਕੀ ਹੈ ਸਪੀਡ ਬ੍ਰੇਕਰ ਲਾਏ ਗਏ ਨੇ। ਹਾਲਾਂਕਿ ਸਪੀਡ ਬ੍ਰੇਕਰ ਜਿਹੜੇ ਕੀ ਹੈ ਸੜਕਾਂ ਤੇ ਲਾਏ ਜਾਂਦੇ ਨੇ, ਹਾਲਾਂਕਿ ਅਨਿਆ ਜਗ੍ਹਾ ਤੇ ਲਾਏ ਜਾਂਦੇ, ਪਰ ਇੱਕ ਸਪੀਡ ਬ੍ਰੇਕਰ ਜਿਹੜਾ ਕਿ ਅੱਜ ਐਲੀਵੇਟਡ ਰੋਡ ਤੇ ਲਾਏ ਗਏ ਆ, ਜਿਹੜਾ ਕਿ ਸਲੇਨ ਟਾਬਰੀ ਨੂੰ ਆਪਾਂ ਜਦੋਂ ਜਾਂਦੇ ਆ ਤੇ ਉਸ ਤੋਂ ਬਾਅਦ ਜਿਹੜਾ ਸਲੇਨ ਟਾਬਰੀ ਨੂੰ ਵਾਪਸ ਜਿਹੜੇ ਪੁਲ ਦੇ ਉੱਤੇ ਆਪਾਂ ਚੜ੍ਹਦੇ ਆ ਤੇ ਜਾਂਦੇ ਆ, ਤੇ ਉਸ ਤੋਂ ਬਾਅਦ ਜਿਹੜੇ ਕਿ ਇੱਥੇ ਐਲੀਵੇਟਡ ਰੋਡ ਤੇ ਜਿਹੜਾ ਕੀ ਹੈ ਸਪੀਡ ਬ੍ਰੇਕਰ ਲਾਏ ਗਏ ਨੇ। ਹਾਲਾਂਕਿ ਇੱਥੇ ਕਾਫੀ ਦੁਰਘਟਨਾ ਵਾਪਰਦੀਆਂ ਨੇ, ਕਾਫੀ ਐਕਸੀਡੈਂਟ ਹੁੰਦੇ ਨੇ, ਪਰ ਹੁਣ ਉਹ ਐਕਸੀਡੈਂਟ ਨਹੀਂ ਹੋ ਪਾਉਣਗੇ। ਹਾਲਾਂਕਿ ਇਹਦੇ ਵਿੱਚ ਇੱਕ ਹੋਰ ਵੀ ਗੱਲ ਤੁਹਾਨੂੰ ਨਾਲ ਸਾਂਝੀ ਕਰਾਂਗੇ। ਹਾਲਾਂਕਿ ਪਿੱਛੋਂ ਜਿਹੜਾ ਕੀ ਹੈ ਹੈਵੀ ਟ੍ਰੈਫਿਕ ਜਿਹੜਾ ਕੀ ਹੈ ਪਿੱਛੋਂ ਆਉਂਦਾ ਵਾ, ਕਾਫੀ ਵਾਹਨਾਂ ਤੇਜ਼ ਆਉਂਦੀ ਹੈ ਤੇ ਇੱਕੋ ਦਮ ਜਿਹੜੀ ਕੀ ਹੈ ਬ੍ਰੇਕ ਲੱਗਦੀ ਹੈ। ਹਾਲਾਂਕਿ ਵੱਡੀ ਜਾਣਕਾਰੀ ਹੈ ਤੁਹਾਡੇ ਲਈ, ਜੇਕਰ ਤੁਸੀਂ ਵੀ ਸਲੇਨ ਟਾਬਰੀ ਤੋਂ ਇੱਥੇ ਜਗਰਾਉਂ ਪੁਲ ਵੱਲ ਜਾ ਰਹੇ ਹੋ, ਐਲੀਵੇਟਰ ਸਲੇਨ ਟਾਬਰੀ ਪੁਲ ਤੇ ਉੱਤੋਂ ਜਾ ਰਹੇ ਹੋ, ਐਲੀਵੇਟਰ ਰੋਡ ਤੋਂ ਜਾ ਰਹੇ ਹੋ, ਤਾਂ ਇਸ ਆਪਣੀ ਵਾਹਨ ਦੀ ਸਪੀਡ ਜਿਹੜੀ ਕੀ ਹੈ ਘੱਟ ਰੱਖਣਾ, ਕਿਉਂਕਿ ਹੁਣ ਇੱਥੇ ਜਿਹੜਾ ਕੀ ਹੈ ਸਪੀਡ ਬ੍ਰੇਕਰ ਜਿਹੜੇ ਕੀ ਹੈ ਲੱਗ ਚੁੱਕੇ ਨੇ। ਤਸਵੀਰਾਂ ਤੁਹਾਨੂੰ ਨਾਲ ਸਾਂਝੀਆਂ ਕਰ ਰਹੇ ਹਾਂ ਐਲੀਵੇਟਰ ਰੋਡ ਤੋਂ, Ludhiana ਦੇ ਵਿੱਚ ਜਿਹੜੇ ਕਿ ਐਲੀਵੇਟਰ ਰੋਡ ਲੱਗੇ। ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਜਿਹੜੇ ਸਪੀਡ ਬ੍ਰੇਕਰ ਲਾਏ ਆ, ਸਹੀ ਲਾਏ ਆ, ਗਲਤ ਲਾਏ ਆ?
ਦੇਖਿਆ ਜਾਵੇ ਜੇ ਪ੍ਰਸ਼ਾਸਨ ਕਿਸੇ ਚੀਜ਼ ਨੂੰ, ਅਗਰ ਕੋਈ ਚੀਜ਼ ਨੂੰ ਯੂਜ਼ ਕਰਦਾ ਤੇ ਉਹਦੇ ਤੇ ਕੋਈ ਨਾ ਕੋਈ ਰੀਜ਼ਨ ਹੁੰਦਾ ਬਹੁਤ ਵੱਡਾ।
ਹਾਂਜੀ।
ਜਿੱਦਾਂ ਦੇਖਿਆ ਜਾਵੇ, ਜਦੋਂ ਆਪਾਂ ਇਸ ਮੋੜ ਤੋਂ ਮੁੜਦੇ ਹੈਗੇ ਆ, ਆਹ ਮੋੜ, ਮੈਂ ਹੁਣੇ ਵੀਰ ਨਾਲ ਇਹ ਗੱਲ ਕਰ ਰਿਹਾ ਸੀਗਾ, ਮੈਂ ਕਿਹਾ ਜਦੋਂ ਇਹ ਪੁਲ ਨਵਾਂ ਨਵਾਂ ਬਣਿਆ ਸੀਗਾ, ਸਾਡਾ ਇੱਕ ਲੜਕਾ ਸੀਗਾ ਇੱਥੇ ਦਾ, ਕੋਈ ਮਿਸਤਰੀ ਸੀਗਾ ਛੋਟੀਆ ਬੋਲ ਦਾ, ਇੱਥੋਂ ਮਤਲਬ ਟਰਨ ਕਰਦਾ ਸੀਗਾ, ਬੜੀ ਤੇਜ਼ ਮੋਟਰਸਾਈਕਲ ਸੀਗਾ ਉਹਦੇ ਕੋਲ, ਮਤਲਬ ਹੋ ਗਿਆ ਜਿੱਦਾਂ, ਤੇ ਇੱਥੋਂ ਪੁਲ ਤੋਂ ਉੱਪਰ ਥੱਲੇ ਡਿੱਗ ਰਿਹਾ ਸੀਗਾ। ਕਾਫੀ ਦੇਰ ਪਹਿਲੇ ਦੀ ਗੱਲ ਹੈ। ਤੇ ਉਹਦੇ ਕਰਕੇ ਪ੍ਰਸ਼ਾਸਨ ਨੇ ਇਹ ਚਾਦਰਾਂ ਵੀ ਲਾਈਆਂ ਸੀਗੀਆਂ। ਫਿਰ ਉਸ ਤੋਂ ਬਾਅਦ ਇੱਕ ਸਪੀਡ ਬ੍ਰੇਕ ਹੋਣਾ, ਕਿਉਂਕਿ ਸਾਡੇ ਕੋਲ ਅੱਜਕੱਲ੍ਹ ਫੋਨ ਦੇ ਉੱਤੇ ਅਸੀਂ ਬਹੁਤ ਬਿਜ਼ੀ ਰਹਿੰਦੇ ਹਾਂ, ਇਸ ਕਰਕੇ ਸਾਨੂੰ ਪਤਾ ਨਹੀਂ ਲੱਗਦਾ ਇਸ ਚੀਜ਼ ਦਾ। ਤੇ ਅਸੀਂ ਗੱਡੀ ਬਹੁਤ ਬੇਧਿਆਨ ਚਲਾਉਂਦੇ ਹਾਂ, ਸਾਨੂੰ ਇਹ ਨਹੀਂ ਪਤਾ ਮੋੜ ਆ ਗਿਆ ਅੱਗੇ। ਇਹ ਮੋੜ ਬਹੁਤ ਖਤਰਨਾਕ ਮੋੜ ਹੈਗਾ, ਤੁਸੀਂ ਕਦੀ ਦੇਖਿਓ, ਸਬਜ਼ੀ ਮੰਡੀ ਵਾਲਾ ਮੋੜ ਹੈਗਾ ਵਾ। ਤੇ ਅਗਰ ਸਪੀਡ ਬ੍ਰੇਕਰ ਲਗਾਏ ਨੇ ਪ੍ਰਸ਼ਾਸਨ ਨੇ, ਤੇ ਕੋਈ ਬੰਦਿਆਂ ਦੀ ਕਿਸੇ ਦੀ ਵਧੀਆ ਮਤਲਬ ਸੋਚ ਕੇ ਲਗਾਏ ਹੋਣੇ ਨੇ, ਤੇ ਬਾਕੀ ਪ੍ਰਸ਼ਾਸਨ ਆਪ ਜਾਣਦਾ।
ਸਹੀ ਹੈ, ਗਲਤ ਹੈ?
ਮੇਰੇ ਵਾਸਤੇ ਸਹੀ ਹੈ ਬਾਰਾ ਜੀ, ਬਾਕੀ ਹਾਂਜੀ, ਵਾਹਿਗੁਰੂ ਜੀ ਕਾ।
ਬਿਲਕੁਲ, ਲੋਕਾਂ ਦੀ ਰਾਏ ਵੀ ਜਾਣ ਰਹੇ ਹਾਂ ਆਪਾਂ ਕਿ ਸਪੀਡ ਬ੍ਰੇਕਰ ਸਹੀ ਹੈ ਕਿ ਨਹੀਂ ਸਹੀ ਹੈ। ਬਾਈ ਜੀ, ਸਪੀਡ ਬ੍ਰੇਕਰ ਸਹੀ ਲਾਇਆ ਹੈ ਪ੍ਰਸ਼ਾਸਨ ਨੇ?
ਠੀਕ ਲਾਇਆ ਜੀ।
ਠੀਕ ਲਾਇਆ।
ਜੀ।
ਬਹੁਤ ਮੌਤਾਂ ਹੁੰਦੀਆਂ ਸੀ ਇੱਥੇ, ਬਹੁਤ ਐਕਸੀਡੈਂਟ ਹੁੰਦੇ ਸੀਗੇ, ਕੀ ਲੱਗਦਾ ਹੁਣ ਘਟੂਗੇ ਐਕਸੀਡੈਂਟ?
ਚਲੋ ਇਹਦੇ ਨਾਲ ਦੇਖੋ ਬਚਾਅ ਤਾਂ ਕੁਛ ਹੈਗਾ ਹੀ ਹੈ ਜੀ, ਬੰਦਾ ਆਪਣੀ ਸੇਫਟੀ ਰੱਖ ਕੇ ਚੱਲੇਗਾ ਜੋ ਵੀ ਆ, ਮਤਲਬ ਗੱਡੀ ਸਪੀਡ ਸਲੋਅ ਕਰਕੇ ਚਲਾਏਗਾ ਜਾਂ ਕੁਛ ਵੀ ਆ, ਬਾਕੀ ਹੁਣ ਉੱਪਰ ਵਾਲੇ ਦੇ ਹੱਥ 'ਚ ਹੈ ਜੀ ਜੋ ਵੀ।
ਸੋ ਬਿਲਕੁਲ ਲੋਕਾਂ ਦੀ ਰਾਏ ਵੀ ਜਾਣ ਰਹੇ ਹਾਂ ਤੇ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਹਾਲਾਂਕਿ ਪਰ ਪਿਛਲੇ ਕੁਝ ਸਮੇਂ ਦੀ ਗੱਲ ਕਰੀਏ ਤਾਂ ਇੱਥੇ ਜਿਹੜਾ ਕੀ ਹੈ ਕਾਫੀ ਐਕਸੀਡੈਂਟ ਹੁੰਦੇ ਸੀਗੇ ਤੇ ਹੋਰ ਵੀ ਜਿਹੜੇ ਕੀ ਹੈ ਦੁਰਘਟਨਾ ਵਾਪਰਦੀ ਗਈਆਂ। ਐਲੀਵੇਟਡ ਰੋਡ ਤੇ ਜਿਹੜੇ ਕੀ ਹੈ ਸਪੀਡ ਬ੍ਰੇਕਰ ਲਾ ਕੇ ਲੋਕੀ ਹਾਲਾਂਕਿ ਸ਼ਾਬਾਸ਼ੀ ਵੀ ਦੇ ਰਿਹਾ ਪ੍ਰਸ਼ਾਸਨ ਨੂੰ। ਤੇ ਜਿਹੜੇ ਕਿ ਪਿਛਲੇ ਸਮੇਂ ਦੀ ਇੱਕ ਹੋਰ ਗੱਲ ਕਰੀਏ ਤੇ ਚਾਦਰ ਜਿਹੜੀ ਕੀ ਹੈ, ਤੁਸੀਂ ਦੇਖ ਰਹੇ ਹੋ ਤਸਵੀਰਾਂ 'ਚ, ਇਹ ਚਾਦਰ ਜਿਹੜੀ ਕੀ ਲੱਗੀ ਹੋਈ ਹੈ। ਹਾਲਾਂਕਿ ਲੋਕ ਇੱਥੋਂ ਜਿਹੜਾ ਕੀ ਹੈ ਤੇਜ਼ ਰਫ਼ਤਾਰ 'ਚ ਜਾਂਦੀ ਤੇ ਕਈਆਂ ਨਾਲ ਜਿਹੜਾ ਕੀ ਹੈ ਵੱਡਾ ਹਾਦਸਾ ਵਾਪਰਦਾ, ਕਈ ਜਿਹੜੇ ਪੁਲ ਤੋਂ ਥੱਲੇ ਗਿਰ ਜਾਂਦੇ, ਤੇ ਪ੍ਰਸ਼ਾਸਨ ਨੇ ਜਿਹੜੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਕਿ ਇੱਥੇ ਚਾਦਰ ਵੀ ਲਾਈ ਤੇ ਅੱਜ ਪ੍ਰਸ਼ਾਸਨ ਦੀ ਵੱਡੀ ਕਾਮਯਾਬੀ ਹੈ ਕਿ ਇੱਥੇ ਸਪੀਡ ਬ੍ਰੇਕਰ ਲਾਏ ਗਏ ਹੈ। ਇੱਕ ਜਾਣ ਵਕਤ ਲਾਏ ਗਏ, 6 ਟੋਟਲ ਸਪੀਡ ਬ੍ਰੇਕਰ ਲਾਏ ਗਏ ਹੈ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਸਪੀਡ ਬ੍ਰੇਕਰ ਸਹੀ ਹੈ ਕਿ ਨਹੀਂ ਹੈ?
ਕਈ ਆ ਕੇ ਸਿੱਧੇ ਵੱਜਦੇ ਆ।
ਸਿੱਧਾ ਵੱਜਦੇ ਆ?
ਹਾਂਜੀ, ਠੀਕ ਠਾਕ।
ਠੀਕ ਹੈ, ਤੇ ਮੋੜ ਬੜਾ ਖਤਰਨਾਕ ਹੈ ਅੱਗੇ, ਕਿ ਇਹਦੇ ਸੁਰੱਖਿਅਤ ਹੈਗਾ ਬੰਦਾ?
ਹਾਂਜੀ, ਠੀਕ ਆ। ਮੈਂ ਵੀ ਇੱਕ ਵਾਰ ਵੱਜ ਗਿਆ ਵਿੱਚ, ਇੱਕ ਵਾਰ ਮੇਰਾ ਵੀ ਐਕਸੀਡੈਂਟ ਹੋ ਗਿਆ ਨਾਲ।
ਪ੍ਰਸ਼ਾਸਨ ਦੀ ਕਾਮਯਾਬੀ, ਸ਼ਾਬਾਸ਼ੀ ਦਿੰਦੇ ਹੋ?
ਹਾਂ, ਵਧੀਆ, ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ।
ਠੀਕ ਹੈ, ਸੋ ਬਿਲਕੁਲ ਲੋਕਾਂ ਦੀ ਰਾਏ ਵੀ ਜਾਣ ਰਹੇ ਹਾਂ। ਹਾਲਾਂਕਿ ਜਿਹੜੇ ਵੀ ਹੁਣ ਸਲੇਨ ਟਾਬਰੀ ਤੋਂ ਤੇ ਜਗਰਾਉਂ ਪੁਲ ਤੋਂ ਘੰਟਾ ਘਰ ਐਲੀਵੇਟਡ ਪੁਲ ਤੇ ਉੱਤੇ ਜਾ ਰਹੇ ਆ ਤਾਂ ਹੋ ਜਾਓ ਸਾਵਧਾਨ, ਕਿਉਂਕਿ ਆਪਣੀ ਸਪੀਡ ਵਾਹਨ ਦੀ ਗਤੀ ਜਿਹੜੀ ਕੀ ਹੈ ਸਲੋ ਕਰਕੇ ਚੱਲਿਓ, ਕਿਉਂਕਿ ਹੁਣ ਸਪੀਡ ਬ੍ਰੇਕਰ ਜਿਹੜੇ ਕੀ ਲੱਗ ਚੁੱਕੇ ਆ। ਤਾਂ ਤੁਹਾਨੂੰ ਜਾਣਕਾਰੀ ਦੱਸ ਰਹੇ ਹਾਂ ਕਿ ਜੇਕਰ ਪਿੱਛੋਂ ਜਿਹੜੇ ਕੀ ਹੈ ਵਾਹਨ ਜ਼ਿਆਦਾ ਤੇਜ਼ ਹੁੰਦੇ ਨੇ, ਇਸ ਕਰਕੇ ਜਿਹੜਾ ਕੀ ਹੈ ਐਮਰਜੈਂਸੀ ਜਿਹੜੀ ਇੱਕਦਮ ਬ੍ਰੇਕ ਲੱਗਦੀ ਹੈ। ਜਿਨ੍ਹਾਂ ਨੂੰ ਨਹੀਂ ਪਤਾ ਹੁਣ ਉਹਨਾਂ ਦੇ ਲਈ ਇਹ ਖਾਸ ਜਾਣਕਾਰੀ ਹੈ ਕਿ ਐਲੀਵੇਟਡ ਪੁਲ ਤੇ ਉੱਤੇ ਜਿਹੜਾ ਕੀ ਹੈ ਹੁਣ ਸਪੀਡ ਬ੍ਰੇਕਰ ਲੱਗ ਚੁੱਕੇ ਨੇ। ਆਪਣੇ ਵਾਹਨ ਦੀ ਗਤੀ ਜਿਹੜੀ ਕੀ ਹੈ ਘੱਟ ਹੀ ਰੱਖੋ, ਕਿਉਂਕਿ ਇੱਕੋ ਦਮ ਜੇਕਰ ਤੁਸੀਂ ਬ੍ਰੇਕ ਲਾਓਗੇ ਤਾਂ ਵੱਡਾ ਹਾਦਸਾ ਵੀ ਵਾਪਰਦਾ। ਬਾਈ ਜੀ, ਕਿਸ ਤਰ੍ਹਾਂ ਦੇਖਦੇ, ਵੱਡਾ ਹਾਦਸਾ ਵਾਪਰ ਸਕਦਾ ਵਾ? ਬੜੀ ਬੜੀ ਵੱਡੀ ਕਾਮਯਾਬੀ ਇੱਥੇ ਪ੍ਰਸ਼ਾਸਨ ਦੀ। ਤਸਵੀਰਾਂ ਨੇ, ਦੇਖ ਸਕਦੇ ਹੋ ਬਾਈ ਜੀ, ਇੱਥੇ ਸਪੀਡ ਬ੍ਰੇਕਰ ਲਾਇਆ, ਸਹੀ ਲਾਇਆ, ਗਲਤ ਲਾਇਆ?
ਵਧੀਆ ਲਾਇਆ ਉੱਦਾਂ ਦਾ ਭਾਈ, ਹਾਂਜੀ।
ਵਧੀਆ ਲਾਇਆ ਜੀ। ਐਕਸੀਡੈਂਟ ਨੂੰ, ਦੁਰਘਟਨਾ ਜਿਹੜੀ ਵਾਪਰਦੀ ਸੀ ਇੱਥੇ ਤੇ ਹੁਣ ਉਹ ਵਾਪਰਨੀ ਘੱਟ ਹੋਊਗੀ, ਹੈ ਨਾ?
ਹੋਊਗੀ ਭਾਈ, ਕਿੱਦਾਂ ਜੋ ਬੜੀ ਤੇਜ਼ ਸਪੀਡ ਨਾਲ ਆਉਂਦੇ ਆ, ਫਿਰ ਤਾਂ ਕਰਕੇ ਤੇ ਨਾ ਐਕਸੀਡੈਂਟ ਨਹੀਂ ਹੋਊਗਾ। ਥੋੜੀ ਸਲੋ ਸਪੀਡ ਮੀਡੀਅਮ ਜੀ ਰੱਖ ਲਓਗੇ, ਤਾਂ ਕਰਕੇ ਵਧੀਆ ਕੀਤਾ ਉੱਦਾਂ ਦਾ ਭਾਈ, ਵਧੀਆ ਲਾਇਆ ਸਰਕਾਰ ਨੇ।
ਵਧੀਆ ਕੀਤਾ ਪ੍ਰਸ਼ਾਸਨ ਨੇ।
ਹਾਂਜੀ ਹਾਂਜੀ, ਵਧੀਆ ਕੀਤਾ ਭਾਈ।
ਸੋ ਬਿਲਕੁਲ ਕਿਤੇ ਨਾ ਕਿਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਦੌਰਾਨ ਉਹਨਾਂ ਦੀ ਰਾਏ ਵੀ ਜਾਣ ਰਹੇ ਹਾਂ ਕਿ ਹਾਲਾਂਕਿ ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ ਹੈ। ਹਾਲਾਂਕਿ ਇੱਥੇ ਕਾਫੀ ਦੁਰਘਟਨਾ ਜਿਹੜੀ ਕੀ ਹੈ ਵਾਪਰਦੀ ਸੀ ਐਲੀਵੇਟਡ ਰੋਡ ਤੇ, ਜਿਹੜੇ ਕਿ ਐਲੀਵੇਟਡ ਪੁਲ ਤੇ ਉੱਤੇ ਜਿਹੜਾ ਕੀ ਹੈ, ਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਇੱਕ ਸਪੀਡ ਬ੍ਰੇਕਰ ਲਾਏ ਗਿਆ ਆਉਣ ਜਾਣ ਦੇ। ਹਾਲਾਂਕਿ ਤੁਸੀਂ ਇੱਕ ਤੁਹਾਨੂੰ ਮੈਂ ਮੋੜ ਕਿ ਉੱਥੇ ਜਿਹੜਾ ਕੀ ਹੈ ਉੱਥੋਂ ਕਾਫੀ ਰਫਤਾਰ ਤੋਂ ਜਿਹੜੇ ਬ੍ਰੇਕਰ ਕਾਫੀ ਰਫਤਾਰ ਤੋਂ ਜਿਹੜੇ ਕੀ ਹੈ ਵਾਹਨ ਆਉਂਦੇ ਸੀਗੇ ਤੇ ਕਾਫੀ ਹੈਵੀ ਐਕਸੀਡੈਂਟ, ਕਾਫੀ ਜ਼ਿਆਦਾ ਐਕਸੀਡੈਂਟ ਹੁੰਦੇ ਸੀ, ਪਰ ਹੁਣ ਇਹ ਐਕਸੀਡੈਂਟ ਨਹੀਂ ਹੋਣਗੇ ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕੀ ਹੈ ਸਪੀਡ ਬ੍ਰੇਕਰ ਲਾਏ ਗਏ ਨੇ ਤੇ ਹੁਣ ਜੋ ਵੀ ਇਸ ਐਲੀਵੇਟਰ ਰੋਡ ਤੋਂ ਲੰਘ ਰਹੇਗਾ ਤੇ ਉਸ ਨਾਲ ਜਿਹੜੇ ਕੀ ਹੈ ਦੁਰਘਟਨਾ ਨਹੀਂ ਵਾਪਰੇਗੀ, ਨਹੀਂ ਐਕਸੀਡੈਂਟ ਹੋਏਗਾ ਉਹਦਾ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਬ੍ਰੇਕਰ ਲਾਏ ਗਏ ਨੇ। ਬਾਈ ਜੀ, ਕਿਸ ਤਰ੍ਹਾਂ ਹੋ ਕਿ ਸਪੀਡ ਬ੍ਰੇਕਰ ਲਾਏ ਗਏ ਨੇ, ਸਹੀ ਸੀ, ਸਹੀ ਹੈ, ਗਲਤ ਹੈ, ਕੀ ਰਾਏ ਤੁਹਾਡੀ?
नहीं नहीं भाजी, बड़े गलत, बड़े गलत लगाए हैं, बड़े गलत।
ਹੈ ਬੜੇ ਗਲਤ ਨੇ। ਕੀ ਕਾਰਨ ਕੀ ਹੈ ਗਲਤ ਦਾ?
कारण ये भाजी, ਇੱਥੇ तो इसका रास्ता बनता ही नहीं।
ਹੂੰ
कोई गाड़ी स्पीड है, कोई बाइक स्पीड है, एकदम अगर ध्यान नहीं, पहली बात तो रात को ध्यान नहीं पड़ते, किसी को भी ध्यान नहीं पड़ते।
ਹੂੰ ਹੂੰ
अब मान लो एकदम कोई स्पीड में आ रहा है, पूरी स्पीड से आ रहा है और दिक्कत हो जाए, मान लो इधर उधर बाइक चली जाए तो नीचे पड़ेगा बंदा, बड़ी समस्या है ये तो।
ਹੂੰ
यहाँ गलत है भाजी।
ਬਿਲਕੁਲ, ਕਈ ਲੋਕਾਂ ਦੇ ਨਾਲ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਵੀ ਕਿ ਬੜੀ ਗਲਤ ਸਪੀਡ ਬ੍ਰੇਕਰ ਲਾਏ ਆ। ਹਾਲਾਂਕਿ ਅੱਗੇ ਧੁੰਦਾਂ ਦਾ ਮੌਸਮ ਵੀ ਜਿਹੜਾ ਕੀ ਆ ਆ ਰਿਹਾ ਵਾ, ਠੰਡ ਦਾ ਕਹਿਰ ਵੀ ਦੇਖਣ ਨੂੰ ਮਿਲ ਰਿਹਾ ਵਾ ਕਿਤੇ ਨਾ ਕਿਤੇ, ਤੇ ਧੁੰਦ ਦਾ ਕਹਿਰ ਵੀ ਦੇਖਣ ਨੂੰ ਮਿਲੇਗਾ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਾਕਾਮੀ ਵੀ ਦਿਖ ਰਹੀ ਹੈ ਤੇ ਕਿਤੇ ਨਾ ਕਿਤੇ ਸ਼ਾਬਾਸ਼ੀ ਵੀ ਦਿਖ ਰਹੀ ਹੈ, ਕਿਉਂਕਿ ਇੱਥੇ ਸਪੀਡ ਬ੍ਰੇਕਰ ਲਾਏ ਹੋਏ ਨੇ। ਤੇ ਹੁਣ ਲੋਕਾਂ ਦੇ ਲਈ ਇਹ ਫਾਇਦੇਮੰਦ ਹੈ ਜਾਂ ਗਲਤ ਲਾਏ ਹੋਏ ਸਪੀਡ ਬ੍ਰੇਕਰ, ਇਹ ਆਉਣ ਵਾਲੇ ਇਹ ਸਾਨੂੰ ਕਮੈਂਟ ਸੈਕਸ਼ਨ ਵਿੱਚ ਤੁਸੀਂ ਜ਼ਰੂਰ ਦੱਸਿਓ। ਹੋਰ ਖਬਰਾਂ ਦੇ ਲਈ ਸਾਡੇ ਨਾਲ ਜੁੜੇ ਰਹੋ Ludhiana Live ਦੇ ਨਾਲ। ਯੂਐਮ ਰਿਪੋਰਟ, ਧੰਨਵਾਦ।